ਵੌਇਸ ਰਿਸਪੌਂਸ Calls, ਜਿਹੜੀਆਂ ਕਿ ਆਟੋਮੈਟਿਕ Calls ਹੁੰਦੀਆਂ, ਕਈ ਬਜ਼ੁਰਗਾਂ ਨੂੰ ਇਦਾਂ ਦੀ ਕਾਲ ਆਉਂਦੀ ਆ ਕਿ ਅਸੀਂ ਬੈਂਕ ਤੋਂ ਬੋਲਦੇ ਆ, ਤੁਹਾਡਾ ਜਿਹੜਾ ਬੈਂਕ ਖਾਤਾ ਉਹ ਬੰਦ ਹੋਣ ਵਾਲਾ ਆ, ਤੁਸੀਂ ਜੇ ਬੰਦ ਹੋਣਾ ਨਹੀਂ ਚਾਹੁੰਦੇ ਤਾਂ 1 ਦਬਾਓ, 2 ਦਬਾਓ, 3 ਦਬਾਓ, 4 ਦਬਾਓ। ਇਹਨੂੰ IVR Calls ਵੀ ਕਹਿੰਦੇ ਆ, ਪ੍ਰੀ ਰਿਕਾਰਡਡ Calls ਵੀ ਕਹਿੰਦੇ ਆ। ਲੋਕ ਘਬਰਾ ਕੇ ਇਨੀਸ਼ੀਅਲੀ ਬਿਨਾਂ ਸੋਚੇ ਸਮਝੇ ਪਹਿਲਾਂ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰ ਦਿੰਦੇ ਆ। ਜਿੰਨੇ ਚਿਰ ਨੂੰ ਉਹਨਾਂ ਨੂੰ ਸਮਝ ਆਉਂਦੀ ਆ ਕਿ ਸਾਡੇ ਨਾਲ ਇਹ ਠੱਗੀ ਹੋਈ ਆ, ਉਨੇ ਚਿਰ ਨੂੰ ਉਹਨਾਂ ਦਾ ਬੈਂਕ ਖਾਤਾ ਕਲੀਨ ਹੋ ਗਿਆ ਹੁੰਦਾ। ਜਾਂ ਕਈ ਵਾਰ ਵੌਇਸਸ ਕਲੋਨ ਕਰਕੇ ਉਹ ਆਵਾਜ਼ਾਂ ਉਦਾਂ ਦੀਆਂ ਬਣਾ ਕੇ ਬੱਚੇ ਦੇ ਨਾਲ ਗੱਲ ਕਰਾ ਦਿੰਦੇ ਆ। ਇਹ ਸਾਰਾ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ, ਸਾਰਾ ਸੌਫਟਵੇਅਰਸ ਦਾ ਕੰਮ ਆ। ਲੋਕਾਂ ਨੂੰ ਇੰਨਾ ਭੈਭੀਤ ਕਰ ਦਿੰਦੇ ਆ, ਡਰਾ ਦਿੰਦੇ ਆ ਕਿ ਲੋਕਾਂ ਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਦਾ। ਫਿਰ ਕਈ ਵਾਰ ਜਿਹੜਾ ਸਕਾਈਪ ਦੇ ਰਾਹੀਂ ਉਹ ਇੰਟਰਵਿਊ ਕਰਦੇ ਆ ਤੇ ਉਹਨੂੰ ਕਹਿੰਦੇ ਜੀ ਤੁਹਾਡੀ ਡਿਜੀਟਲ ਅਰੈਸਟ ਅਸੀਂ ਪਾ ਦਿੱਤੀ ਆ। ਫਿਸ਼ਿੰਗ ਮਟੀਰੀਅਲ ਜਿਹੜਾ ਉਹਦੇ ਉੱਤੇ ਨਾ ਜਾਣ, ਕਲਿੱਕ ਬੇਟਸ ਦੇ ਉੱਤੇ ਨਾ ਜਾਣ, ਫਰਜ਼ੀ ਵੈਬਸਾਈਟਸ ਤੇ ਨਾ ਜਾਣ, ਗਲਤ ਐਪਸ ਆਪਣੇ ਫੋਨਸ ਦੇ ਵਿੱਚ ਇਸਤੇਮਾਲ ਨਾ ਕਰਨ। ਔਰ ਉਹ ਲੋਕ ਜਿਨ੍ਹਾਂ ਨੂੰ ਬੜੇ ਐਕਸਪਲਿਸਿਟ ਮਟੀਰੀਅਲ ਵੇਖਣ ਦਾ ਸ਼ੌਂਕ ਹੁੰਦਾ, ਕਈ ਲੋਕ, ਮੈਂ ਸੌਰੀ ਟੂ ਸੇ, ਬਜ਼ੁਰਗਾਂ ਨੂੰ ਕਈਆਂ ਨੂੰ ਬੜੀ ਆਦਤ ਹੁੰਦੀ ਆ ਕਿ ਫੋਨ ਦੇ ਵਿੱਚ ਹਰ ਤਰ੍ਹਾਂ ਦਾ ਮਟੀਰੀਅਲ ਉਹ ਵੇਖਣਾ ਬੜੇ ਸ਼ੌਂਕ ਨਾਲ ਪਸੰਦ ਕਰਦੇ ਆ।
ਆਨਲਾਈਨ ਠੱਗੀ ਠੋਰੀ ਦੇ ਮਾਮਲੇ ਨੂੰ ਲੈ ਕੇ ਜਿਹੜੇ ਮਸਲੇ ਨੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਹਾਲਾਂਕਿ ਜੇ ਅਸੀਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਕਾਫੀ ਜ਼ਿਆਦਾ ਇਹ ਜੋ ਮਸਲੇ ਵਧੇ ਹੋਏ ਨੇ, ਜਿੱਥੇ ਕਿ ਬੈਂਕਾਂ ਦਾ ਸਹਾਰਾ ਲਿੱਤਾ ਜਾਂਦਾ ਸੀ, ਉੱਥੇ ਹੀ ਅੱਜ ਕੱਲ ਜਿਹੜੀ Calls ਨੇ ਉਹ ਪੁਲਿਸ ਅਫਸਰ ਬਣ ਕੇ ਜਿਹੜਾ ਫੋਨ ਕੀਤਾ ਜਾਂਦਾ ਕਿ ਤੁਹਾਡਾ ਬੇਟਾ ਫੜ ਲਿੱਤਾ ਗਿਆ, ਤਾਂ ਉਸ ਨੂੰ ਛੁਡਾਉਣ ਵਾਸਤੇ ਇੰਨੇ ਪੈਸੇ ਸਾਨੂੰ ਸੈਂਡ ਕਰ ਦਿੱਤੇ ਜਾਣ। ਤਾਂ ਇਸ ਚੀਜ਼ ਨੂੰ ਅਵੇਅਰ, ਇਹ ਜੋ ਵੀਡੀਓ ਅੱਜ ਦੀ ਖਾਸ ਤੌਰ ਦੇ ਉੱਤੇ ਇਸ ਕਰਕੇ ਕਰ ਰਹੇ ਹਾਂ ਕਿ ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਨੇ ਉਹ ਇਸ ਤੋਂ ਜ਼ਰੂਰ ਅਵੇਅਰ ਹੋ ਸਕਣ ਕਿ ਇਹਨਾਂ ਮਾਮਲਿਆਂ ਤੋਂ ਕਿੱਦਾਂ ਬਚਣਾ ਹੈ। ਤਾਂ ਸਾਡੇ ਨਾਲ ਮੌਜੂਦ ਹੈਗੇ ਨੇ ਸੋਸ਼ਲ ਐਕਟਿਵਿਸਟ ਪਵਨ ਸ਼ਰਮਾ ਜੀ। ਤਾਂ ਪਵਨ ਜੀ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਦੇ ਨਾਲ ਤੁਹਾਨੂੰ ਵੀ ਇੱਕ ਕਾਲ ਆਈ ਹੈ ਕਿ ਤੁਹਾਡਾ ਬੇਟਾ ਫੜ ਲਿੱਤਾ ਗਿਆ ਤਾਂ ਉਸ ਨੂੰ ਛੁਡਾਉਣ ਵਾਸਤੇ ਇੰਨੇ ਪੈਸੇ ਦੀ ਮੰਗ ਕਰ ਰਹੇ ਨੇ, ਤਾਂ ਇਹ ਕੀ ਪੂਰਾ ਮਾਮਲਾ ਹੈਗਾ? ਕੌਣ ਇਹ ਲੋਕ ਹੁੰਦੇ ਨੇ ਜਿਹੜੇ ਠੱਗੀ ਠੋਰੀ ਲਈ ਫੋਨ ਕਰਦੇ ਨੇ?
ਦੇਖੋ ਅਕਸ਼ੇ ਜੀ, ਤੁਸੀਂ ਬੜਾ ਹੀ ਜ਼ਿੰਮੇਵਾਰੀ ਦੇ ਨਾਲ ਇੱਕ ਇੰਪੋਰਟੈਂਟ ਵਿਸ਼ਾ ਲੈ ਕੇ ਦਰਸ਼ਕਾਂ ਦੇ ਸਨਮੁਖ ਹੋਏ ਹੋ। ਅੱਜ ਅਸੀਂ ਸਾਰੇ ਜਾਣਦੇ ਹਾਂ ਕਿ ਪੂਰੇ ਦੇਸ਼ ਦੇ ਵਿੱਚ, ਸਪੈਸ਼ਲੀ ਪੰਜਾਬ ਦੇ ਵਿੱਚ ਸਾਈਬਰ ਕ੍ਰਿਮੀਨਲਸ ਦੀ ਬੜੀ ਵੱਡੀ ਭਰਮਾਰ ਹੈਗੀ ਆ, ਜਿਹੜੀ ਇੰਟਰੈਕਟਿਵ ਵੌਇਸ ਰਿਸਪੌਂਸ Calls, ਜਿਹੜੀਆਂ ਕਿ ਆਟੋਮੈਟਿਕ Calls ਹੁੰਦੀਆਂ, ਕਈ ਬਜ਼ੁਰਗਾਂ ਨੂੰ ਇਦਾਂ ਦੀ ਕਾਲ ਆਉਂਦੀ ਆ ਕਿ ਅਸੀਂ ਬੈਂਕ ਤੋਂ ਬੋਲਦੇ ਆ, ਤੁਹਾਡਾ ਜਿਹੜਾ ਬੈਂਕ ਖਾਤਾ ਉਹ ਬੰਦ ਹੋਣ ਵਾਲਾ ਆ, ਤੁਸੀਂ ਜੇ ਬੰਦ ਹੋਣਾ ਨਹੀਂ ਚਾਹੁੰਦੇ ਤਾਂ 1 ਦਬਾਓ, 2 ਦਬਾਓ, 3 ਦਬਾਓ, 4 ਦਬਾਓ। ਇਹਨੂੰ IVR Calls ਵੀ ਕਹਿੰਦੇ ਆ, ਪ੍ਰੀ ਰਿਕਾਰਡਡ Calls ਵੀ ਕਹਿੰਦੇ ਆ ਔਰ ਕੀਪੈਡ ਪ੍ਰੌਂਪਟਸ ਵੀ ਕਹਿੰਦੇ ਆ, ਜਿਹਦੇ ਨਾਲ ਪੂਰੇ ਪੰਜਾਬ ਕੀ ਪੂਰੇ ਵਰਲਡ ਦੇ ਵਿੱਚ, ਮੈਂ ਕਹੂੰਗਾ ਦੇਸ਼ ਦੇ ਵਿੱਚ ਵੀ ਵੱਡੀਆਂ ਠੱਗੀਆਂ ਸਾਹਮਣੇ ਆ ਰਹੀਆਂ। ਪੂਰੀ ਦੁਨੀਆ ਇਸ ਵੱਡੀ ਠੱਗੀ ਸਾਈਬਰ ਕ੍ਰਿਮੀਨਲਸ ਤੋਂ ਵੱਡੇ ਲੈਵਲ ਤੇ ਗ੍ਰਸਤ ਹੈਗੀ ਆ। ਔਰ ਪਿਛਲੇ 2 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਲਗਭਗ ਸਾਈਬਰ ਕ੍ਰਾਈਮ ਜਿਹੜਾ ਲਗਭਗ 36 ਤੋਂ 40 ਕੇਸਿਸ ਇਦਾਂ ਦੇ ਆ ਗਏ ਜਿਹੜੇ IVR system ਦੇ ਨਾਲ ਹੋਏ ਆ, ਫੇਕ Calls ਦੇ ਨਾਲ ਹੋਏ ਆ। ਕਈ ਜਗ੍ਹਾ ਦੇ ਉੱਤੇ ਇਦਾਂ ਵੀ ਕਿਹਾ ਜਾਂਦਾ ਕਿ ਅਸੀਂ ਤੁਹਾਡਾ ਕੋਰੀਅਰ ਡਿਲੀਵਰ ਹੋਣਾ ਆ, ਅਸੀਂ ਏਅਰਪੋਰਟ ਤੋਂ ਬੋਲ ਰਹੇ ਆ, ਤੁਹਾਡਾ ਕੋਰੀਅਰ ਬੰਦੇ ਨੇ ਕੋਈ ਮੰਗਾਇਆ ਹੁੰਦਾ ਤੇ ਉਹਨੂੰ ਸ਼ੱਕ ਪੈਦਾ ਹੁੰਦਾ ਕਿ ਹੋਣਾ ਤਾਂ ਹੈ ਹੀ ਆ। ਫਿਰ ਉਹਨੂੰ ਕਹਿੰਦੇ ਕਿ ਇਹ 'ਚ ਇਲਿਸਟ ਮਟੀਰੀਅਲ ਆ, ਇਹ 'ਚ ਡਰੱਗਸ ਆ, ਇਹਦੇ 'ਚ ਵੈਪਨਸ ਆ ਤੇ ਅਸੀਂ ਤੁਹਾਡੀ ਇਹਦੇ ਉੱਤੇ ਕਾਰਵਾਈ ਕਰ ਦਾਂਗੇ, ਅਸੀਂ ਤੁਹਾਨੂੰ ਇੱਕ ਵਾਰੀ ਜਾਣੂ ਕਰਾਉਣਾ ਚਾਹੁੰਦੇ ਸੀ ਇਸ ਗੱਲ ਦੇ ਉੱਤੋਂ। ਫਿਰ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਹੁਣ ਵੱਡਾ ਪੁਲਿਸ ਆਫੀਸਰ ਤੁਹਾਡੇ ਨਾਲ ਗੱਲ ਕਰੂਗਾ, ਤੁਸੀਂ ਸਕਾਈਪ ਡਾਊਨਲੋਡ ਕਰੋ। ਉਹਦੇ ਨਾਲ ਲੋਕਾਂ ਦੀ ਐਂਜ਼ਾਈਟੀ, ਲੋਕਾਂ ਦਾ ਫੀਅਰ, ਲੋਕਾਂ ਦੀ ਘਬਰਾਹਟ ਨੂੰ ਉਹ ਇਸਤੇਮਾਲ ਕਰਦੇ ਹੋਏ ਭਾਂਪ ਜਾਂਦੇ ਆ ਤੇ ਫਿਰ ਸਕਾਈਪ ਡਾਊਨਲੋਡ ਕਰਾ ਕੇ ਇੱਕ ਫੇਕ ਕਾਲ ਕੀਤੀ ਜਾਂਦੀ ਆ, ਜਿਹਦੇ ਵਿੱਚ ਪੁਲਿਸ ਆਫੀਸਰਸ ਉਹਨਾਂ ਨਾਲ ਗੱਲਬਾਤ ਕਰਦੇ ਆ, ਫਿਰ ਪੈਸਿਆਂ ਦੀ ਮੰਗ ਕੀਤੀ ਜਾਂਦੀ ਆ। ਬੰਦਾ ਘਬਰਾਹਟ ਦੇ ਵਿੱਚ ਕਈ ਵਾਰ ਉਹਨਾਂ ਨੂੰ ਪੈਸੇ ਦੇ ਬੈਠਦਾ। ਇੱਕ ਮੈਂ ਤੁਹਾਨੂੰ ਨੈਸ਼ਨਲੀ ਗੱਲ ਕਰਾਂ ਕਿ ਇੱਕ ਵੱਡੇ ਜਰਨਲਿਸਟ ਸਾਡੇ ਦੇਸ਼ ਦੇ ਵਿੱਚ, ਜਿਨ੍ਹਾਂ ਦਾ 1 ਕਰੋੜ 2 ਲੱਖ ਰੁਪਈਆ ਵੀ ਇਸੇ ਤਰੀਕੇ ਦੇ ਨਾਲ ਅਕਾਊਂਟ ਦੇ ਵਿੱਚੋਂ ਗਾਇਬ ਹੋ ਗਿਆ ਸੀ। ਸੋ ਇਹ ਸਾਰੇ ਮੈਥਡਸ ਇਹਦੇ ਵਿੱਚ ਅਪਲਾਈ ਕੀਤੇ ਜਾਂਦੇ ਆ। ਕਈ ਵਾਰ ਕਿਹਾ ਜਾਂਦਾ ਕਿ ਟੈਲੀਕਾਮ ਡਿਪਾਰਟਮੈਂਟ ਵੱਲੋਂ ਅਸੀਂ ਬੋਲ ਰਹੇ ਹਾਂ, ਤੁਹਾਡੇ ਨਾਮ ਦੇ ਉੱਤੇ ਜਿੰਨੇ ਸਿਮ ਚੱਲ ਰਹੇ ਆ ਉਹ ਬੰਦ ਹੋ ਜਾਣੇ ਆ, ਤੁਸੀਂ ਆਪਣੀ ਇਨਕੁਆਇਰੀ ਕਰਾਓ, ਤੁਸੀਂ ਇਹਦੇ ਉੱਤੇ ਆਪਣਾ ਆਧਾਰ ਕਾਰਡ ਨੰਬਰ ਦਿਓ, ਬੈਂਕ ਅਕਾਊਂਟ ਨੰਬਰ ਦਿਓ। ਉਹਦੇ ਉੱਤੇ ਵੀ ਬਜ਼ੁਰਗ ਕਈ ਵਾਰ ਘਬਰਾ ਜਾਂਦੇ ਆ ਕਿ ਸਾਡੇ ਫੋਨ ਬੰਦ ਹੋ ਜਾਣਗੇ, ਸਾਨੂੰ ਦੂਰ ਦਰਾਡਿਓਂ ਪਰਿਵਾਰ ਦੀ ਕਾਲ ਆਉਣੀ ਹੁੰਦੀ ਆ, ਉਹ ਉਹਨਾਂ ਦੀ ਗੱਲਾਂ ਦੇ ਵਿੱਚ ਆ ਜਾਂਦੇ ਆ। ਆਰਮਡ ਫੋਰਸਸ ਸਿਕਿਉਰਿਟੀ ਆਫੀਸਰ ਬਣ ਕੇ ਵੀ ਕਾਲ ਕਰ ਦਿੰਦੇ ਆ। ਇਹ ਸਾਰੀ ਵੌਇਸ ਫਿਸ਼ਿੰਗ Calls ਹੁੰਦੀਆਂ, ਜਿਹਦੇ ਰਾਹੀਂ ਵੱਡੇ ਸਕੈਮਰਸ ਇਹਦੇ ਵਿੱਚ ਸੰਲਿਪਤ ਹੁੰਦੇ ਆ ਔਰ ਅਨਫੋਰਚੂਨੇਟਲੀ ਬੜੇ ਲੋਕ ਇਹਦੇ ਨਾਲ ਗ੍ਰਸਤ ਹੋ ਕੇ ਆਪਣੀ ਮਿਹਨਤ, ਖੂਨ ਪਸੀਨੇ ਦੀ, ਹੱਡ ਪਸੀਨੇ ਦੀ ਕਮਾਈ ਜਿਹੜੀ ਆ ਉਹ ਗਵਾ ਬਹਿੰਦੇ ਆ। ਔਰ 29 ਮਾਰਚ ਨੂੰ ਡਿਪਾਰਟਮੈਂਟ ਆਫ ਟੈਲੀਕਾਮ ਨੇ ਵੀ, ਯੂਨੀਅਨ ਮਿਨਿਸਟਰੀ ਆਫ ਕਮਿਊਨੀਕੇਸ਼ਨਸ ਨੇ ਵੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਕਿ ਜਿਨ੍ਹਾਂ ਲੋਕਾਂ ਨੂੰ ਇਦਾਂ ਦੀਆਂ Calls ਆਉਂਦੀਆਂ, ਉਹ ਉਹਨਾਂ ਗੱਲਾਂ ਤੋਂ ਗੁਰੇਜ਼ ਕਰਨ, ਇਲੀਗਲ ਐਕਟੀਵਿਟੀਜ਼ ਜਿਹੜੀਆਂ ਹੋ ਰਹੀਆਂ, ਫੇਕ Calls ਹੈਗੀਆਂ, ਉਹਨਾਂ ਨੂੰ ਪੁਲਿਸ ਨੂੰ ਰਿਪੋਰਟ ਕਰਨ ਔਰ ਇਹਨਾਂ ਨੂੰ ਕੋਈ ਵੀ ਰਿਸਪੌਂਡ ਨਾ ਕਰਨ। ਇਹਨਾਂ ਵੱਲੋਂ ਲਿੰਕ ਭੇਜਿਆ ਜਾਂਦਾ, ਉਹਦੇ ਉੱਤੇ ਕਿਸੇ ਤਰ੍ਹਾਂ ਦਾ ਰਿਸਪੌਂਸ ਨਾ ਦੇਣ, ਤਾਂ ਕਿ ਇਹ ਸਾਈਬਰ ਕ੍ਰਿਮੀਨਲਸ ਜਿਹੜੇ ਆ ਫਾਈਨੈਂਸ਼ੀਅਲ ਫਰਾਡ ਆਮ ਲੋਕਾਂ ਨਾਲ, ਭੋਲੇ ਭਾਲੇ ਲੋਕਾਂ ਦੇ ਨਾਲ ਨਾ ਕਰ ਸਕਣ। ਔਰ ਹਮੇਸ਼ਾ ਆਮ ਨਾਗਰਿਕ ਵਿਜੀਲੈਂਟ ਰਵੇ, ਇਨਫੋਰਮੇਟਿਵ ਰਵੇ, ਜਾਗਰੂਕ ਰਵੇ, ਉਹਨੂੰ ਜਾਣਕਾਰੀ ਹੋਵੇ। ਉਹ ਜਦੋਂ ਕਈ ਮੈਥਡਸ ਇਦਾਂ ਦੇ ਵੀ ਆ, ਜਿਵੇਂ ਮੈਨੂੰ ਕਾਲ ਆਉਂਦੀ ਆ ਤੇ ਉਹਦੇ ਵਿੱਚ ਕਹਿੰਦੇ ਆ ਕਿ ਤੁਹਾਡਾ ਬੱਚਾ ਅਸੀਂ ਅਰੈਸਟ ਕਰ ਲਿਆ, ਉਹ ਗੈਂਗਸਟਰਸ ਦੇ ਨਾਲ ਆ, ਵੈਪਨਸ ਦੇ ਨਾਲ ਆ ਤੇ ਉਹਦੇ ਉੱਤੇ ਬੜੇ ਵੱਡੇ ਕੇਸ ਬਣਨਗੇ, ਜਦ ਕਿ ਮੈਂ ਇੱਕ ਅਨਮੈਰਿਡ ਇਨਸਾਨ ਆ। ਸੋ ਇਦਾਂ ਦੀਆਂ ਫੇਕ Calls ਬਣਾ ਕੇ, ਫਿਸ਼ਿੰਗ Calls ਬਣਾ ਕੇ ਲੋਕਾਂ ਨੂੰ ਫੀਅਰ ਦਾ, ਐਂਜ਼ਾਈਟੀ ਦਾ ਬਾਇਸ ਬਣਾਇਆ ਜਾਂਦਾ, ਵੱਡੀ ਠੱਗੀ ਕੀਤੀ ਜਾਂਦੀ ਆ। ਲੋਕ ਘਬਰਾ ਕੇ ਇਨੀਸ਼ੀਅਲੀ ਬਿਨਾਂ ਸੋਚੇ ਸਮਝੇ ਪਹਿਲਾਂ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰ ਦਿੰਦੇ ਆ। ਜਿੰਨੇ ਚਿਰ ਨੂੰ ਉਹਨਾਂ ਨੂੰ ਸਮਝ ਆਉਂਦੀ ਆ ਕਿ ਸਾਡੇ ਨਾਲ ਇਹ ਠੱਗੀ ਹੋਈ ਆ, ਉਨੇ ਚਿਰ ਨੂੰ ਉਹਨਾਂ ਦਾ ਬੈਂਕ ਖਾਤਾ ਕਲੀਨ ਹੋ ਗਿਆ ਹੁੰਦਾ, ਖਾਲੀ ਹੋ ਗਿਆ ਹੁੰਦਾ, ਪੈਸੇ ਲੁੱਟ ਹੋ ਗਈ ਹੁੰਦੀ ਆ। ਫਿਰ ਇਸ ਕਰਕੇ ਇਦਾਂ ਦੇ ਮੈਥਡਸ ਵੀ ਅਪਣਾਉਂਦੇ ਆ। ਇਹ ਗੱਲ ਤੁਹਾਡੀ ਜਨਤਾ ਦੇ, ਵਿਊਅਰਸ ਦੇ ਜਾਗਰੂਕਤਾ ਦੇ ਲਈ ਆ। ਮੈਂ ਵੀ ਬਿਆਨ ਕਰ ਦਵਾਂ ਕਿ ਕਈ ਵਾਰ ਡਰੱਗਸ ਦੀ ਗੱਲ ਕਰਦੇ ਆ, ਬੱਚਾ ਫੜਿਆ ਗਿਆ। ਕਈ ਵਾਰ ਪਾਰਸਲ ਸਕੈਮ ਦੀ ਗੱਲ ਕਰਦੇ ਆ ਕਿ ਉਹਦੇ ਵਿੱਚ ਵੈਪਨ ਸੀ, ਡਰੱਗ ਸੀ। ਕਈ ਵਾਰ ਕਹਿ ਦਿੰਦੇ ਆ ਕਿ ਤੁਹਾਡੀ ਬਿਜਲੀ ਦਾ ਬਿੱਲ ਪੈਂਡਿੰਗ ਆ, ਬਿਜਲੀ ਦਾ ਬਿੱਲ ਤਾਰੋ, ਮੀਟਰ ਕੱਟਿਆ ਜਾਊਗਾ। ਕਈ ਵਾਰ ਟੈਲੀਫੋਨ ਪੈਂਡਿੰਗ ਬਿਲਸ ਦੀ ਗੱਲ ਕਰਦੇ ਆ। ਕਈ ਵਾਰ ਕੋਈ ਕਹਿੰਦੇ ਗਿਫਟ ਕਾਰਡ ਆ ਗਿਆ ਤੁਹਾਡਾ। ਕਈ ਵਾਰ ਕਹਿ ਦਿੰਦੇ ਆ ਲੋਟਰੀ ਆ ਗਈ ਆ। ਕਈ ਵਾਰ ਕਹਿੰਦੇ ਆ ਕਿ ਬੈਂਕ ਇੰਸ਼ੋਰੈਂਸ ਦੀ ਗੱਲ ਆ। ਸੋ ਇਦਾਂ ਦੇ ਸਾਰੇ ਮੈਥਡਸ ਅਪਲਾਈ ਕਰਦੇ ਆ। ਹੋਰ ਲੋਕ ਕਈ ਵਾਰ ਮੈਂ ਦੇਖਦਾ ਬਜ਼ੁਰਗ ਜਿਹੜੇ ਫੋਨ ਇਸਤੇਮਾਲ ਕਰਨ ਦੇ ਬੜੇ ਸ਼ੌਕੀਨ ਹੁੰਦੇ ਆ, ਉਹ ਆਪਣੀ ਫੋਨਸ ਦੇ ਵਿੱਚ ਹਰ ਤਰ੍ਹਾਂ ਦੀ ਐਪਸ ਰੱਖ ਲੈਂਦੇ ਆ। ਕਈ ਵਾਰ ਇਲੈਕਟ ਮਟੀਰੀਅਲ ਨੂੰ ਵੀ ਉਹ ਬਹੁਤ ਸ਼ੌਂਕ ਨਾਲ ਦੇਖ ਲੈਂਦੇ ਆ, ਉਹ ਵੀ ਕਈ ਵਾਰ ਇਦਾਂ ਦੀ ਘਟਨਾ ਨੂੰ ਸਿੱਧਾ ਸਿੱਧਾ ਆਵਾਜ਼ ਮਾਰਦਾ ਆ, ਜਿਹਦੇ ਨਾਲ ਫਰਾਡੂਲੈਂਟ ਐਪਸ ਹੁੰਦੀਆਂ, ਜਿਹਦੇ ਨਾਲ ਉਹਨਾਂ ਦੇ ਫੋਨ ਦੇ ਵਿੱਚ ਜਾਣਕਾਰੀ ਜੋ ਹੁੰਦੀ ਆ, ਆਧਾਰ ਕਾਰਡ ਹੁੰਦਾ, ਪੈਨ ਕਾਰਡ ਹੁੰਦਾ, ਬੈਂਕ ਅਕਾਊਂਟ ਹੁੰਦਾ, ਹੋਰ ਡਿਟੇਲਸ ਹੁੰਦੀਆਂ, ਪਰਸਨਲ ਡਿਟੇਲਸ ਹੁੰਦੀਆਂ, ਉਹ ਉਹਨਾਂ ਲੋਕਾਂ ਕੋਲ ਪਹੁੰਚ ਜਾਂਦੀਆਂ, ਉਹਨਾਂ ਨੂੰ ਰਿਮੋਟ ਐਕਸੈਸ ਮਿਲ ਜਾਂਦਾ।
ਪਰ ਇਸ ਦੇ ਨਾਲ ਖਾਸ ਤੌਰ ਤੇ ਜੋ ਤੁਹਾਨੂੰ ਕਾਲ ਆਈ ਹੈ, ਉਸ ਦੇ ਵਿੱਚ ਕੀ ਮੰਗ ਕੀਤੀ ਗਈ ਹੈ, ਤਾਂ ਇਸ ਤੋਂ ਬਚਣ ਲਈ ਕੀ ਕਰਨਾ ਚਾਹੀਦਾ? ਜਿਹੜੀ ਜਨਤਾ ਦੇਖ ਰਹੀ ਆ ਕਿ ਉਹਨਾਂ ਤੱਕ ਆਪਾਂ ਇਹ ਵੀ ਚੀਜ਼ ਜ਼ਰੂਰ ਦੱਸੀਏ ਕਿ ਇਸ ਤੋਂ ਬਚਣ ਵਾਸਤੇ ਕੀ ਜੋ ਉਹਨਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਜਾਣਾ ਚਾਹੀਦਾ।
ਦੇਖੋ ਅਕਸ਼ੇ ਜੀ, ਜਿਹੜੀ ਮੈਨੂੰ ਕਾਲ ਆਈ ਆ ਉਹ +92 ਕੰਟਰੀ ਕੋਡ ਹੈਗਾ। ਉਹਨਾਂ ਦਾ ਜਿਹੜਾ ਐਕਸੈਂਟ ਸੀ ਉਹ ਲਾਹੌਰੀ ਐਕਸੈਂਟ ਸੀਗਾ। ਅਸੀਂ ਲੋਕ ਤਾਂ ਇਹ ਸਮਝ ਜਾਂਦੇ ਹਾਂ ਕਿਉਂਕਿ ਅਵੇਅਰ ਆ, ਜਾਗਰੂਕ ਆ। ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਜੇ ਤੁਹਾਨੂੰ ਇਦਾਂ ਦੀ ਕੋਈ ਕਾਲ ਆਉਂਦੀ ਆ, ਕਹਿੰਦੇ ਤੁਹਾਡਾ ਬੱਚਾ ਕਿਡਨੈਪ ਆ, ਸਭ ਤੋਂ ਪਹਿਲਾਂ ਆਪਣੇ ਬੱਚੇ ਨਾਲ ਤੇ ਗੱਲ ਕਰ ਲਓ। ਕਈ ਲੋਕ ਡਰਦੇ ਹੀ ਪੈਸੇ ਭੇਜ ਦਿੰਦੇ ਆ। ਬੱਚਾ ਉਹਨਾਂ ਦਾ ਬੈੱਡਰੂਮ ਦੇ ਵਿੱਚ ਸੁੱਤਾ ਹੁੰਦਾ ਜਾਂ ਕਾਲਜ ਪੜ੍ਹ ਰਿਹਾ ਹੁੰਦਾ ਜਾਂ ਸਕੂਲ ਦੇ ਵਿੱਚ ਹੁੰਦਾ। ਹਮੇਸ਼ਾ ਕਈ ਵਾਰ ਵੌਇਸਸ ਕਲੋਨ ਕਰਕੇ ਉਹ ਆਵਾਜ਼ਾਂ ਉਦਾਂ ਦੀਆਂ ਬਣਾ ਕੇ ਬੱਚੇ ਦੇ ਨਾਲ ਗੱਲ ਕਰਾ ਦਿੰਦੇ ਆ। ਇਹ ਸਾਰਾ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ, ਸਾਰਾ ਸੌਫਟਵੇਅਰਸ ਦਾ ਕੰਮ ਆ। ਲੋਕਾਂ ਨੂੰ ਇੰਨਾ ਭੈਭੀਤ ਕਰ ਦਿੰਦੇ ਆ, ਡਰਾ ਦਿੰਦੇ ਆ ਕਿ ਲੋਕਾਂ ਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਦਾ। ਫਿਰ ਕਈ ਵਾਰ ਜਿਹੜਾ ਸਕਾਈਪ ਦੇ ਰਾਹੀਂ ਉਹ ਇੰਟਰਵਿਊ ਕਰਦੇ ਆ ਤੇ ਉਹਨੂੰ ਕਹਿੰਦੇ ਜੀ ਤੁਹਾਡੀ ਡਿਜੀਟਲ ਅਰੈਸਟ ਅਸੀਂ ਪਾ ਦਿੱਤੀ ਆ, ਸਕਾਈਪ ਦੇ ਥਰੂ ਤੁਹਾਨੂੰ ਅਸੀਂ ਅਰੈਸਟ ਕਰ ਦਿੱਤਾ, ਤੁਸੀਂ ਬਾਹਰ ਨਹੀਂ ਜਾ ਸਕਦੇ, ਹੁਣ ਜੇ ਬਾਹਰ ਜਾਓਗੇ ਤੇ ਤੁਹਾਡੇ ਪਰਿਵਾਰ ਤੇ ਵੀ ਸਖਤੀ ਨਾਲ ਕਾਰਵਾਈ ਹੋਊਗੀ, ਇਹ ਤੁਸੀਂ ਪੈਸੇ ਭੇਜ ਦਿਓ। ਇਦਾਂ ਦੇ ਸਾਰੇ ਮੋਡਸ ਆਪਰੈਂਡਾਈ ਤਰੀਕਾ ਵਾਰਦਾਤ ਆ। ਕੋਈ ਨੈਸ਼ਨਲ ਸਿਕਿਉਰਿਟੀ ਫੋਰਸ ਦਾ ਬੰਦਾ ਬਣ ਜਾਂਦਾ ਆ। ਮੈਂ ਤੁਹਾਨੂੰ ਅੱਗੇ ਹੀ ਅਰਜ਼ ਕੀਤਾ ਕਿ ਵੱਡੇ ਵੱਡੇ ਡਾਕਟਰਸ ਜਿਨ੍ਹਾਂ ਨੂੰ ਪਰਸਨਲੀ ਮੈਂ ਜਾਣਦਾ, ਸਾਈਕੈਟਰੀ ਦੇ ਡਾਕਟਰਸ ਹੋਣ, ਵੱਡੇ ਡਾਕਟਰਸ ਹੋਣ, ਵੱਡੇ ਬਿਜ਼ਨਸਮੈਨ ਹੋਣ, ਚੰਗੇ ਵਪਾਰੀ ਕਾਰੋਬਾਰੀ ਲੋਕਾਂ ਦੇ ਨਾਲ ਗੁਰੂ ਨਗਰੀ amritsar ਦੇ ਵਿੱਚ ਵੀ ਇਦਾਂ ਦੀ ਠੱਗੀ ਹੋਈ ਆ, ਵੱਡੇ ਜਰਨਲਿਸਟ ਦੇ ਨਾਲ ਵੀ ਇਦਾਂ ਦੀ ਠੱਗੀ ਹੋਈ ਆ, ਇੱਥੋਂ ਤੱਕ ਕਿ ਕਈ ਪੁਲਿਸ ਆਫੀਸਰਸ ਦੇ ਨਾਲ ਖੁਦ ਵੀ ਇਦਾਂ ਦੀ ਠੱਗੀ ਹੋਈ ਆ। ਸੋ ਇਸ ਕਰਕੇ ਇਹਦਾ ਇੱਕੋ ਇੱਕ ਸੋਲੂਸ਼ਨ ਹੈਗਾ ਕਿ ਲੋਕ ਅਵੇਅਰ ਰਹਿਣ, ਲੋਕ ਜਾਗਰੂਕ ਰਹਿਣ, ਲੋਕ ਸਾਇੰਟੀਫਿਕ ਟੈਂਪਰਾਮੈਂਟ ਰੱਖਣ, ਲੋਕ ਜੁਡੀਸ਼ੀਅਸ ਰਹਿਣ, ਲੋਕ ਇਹ ਸਮਝ ਲੈਣ ਕਿ ਇਦਾਂ ਦੀਆਂ ਕਾਲਾਂ ਅਕਸਰ ਆਉਂਦੀਆਂ ਰਹਿੰਦੀਆਂ। ਆਪ ਜੀ ਦੀ ਰਿਪੋਰਟ ਦੇਖ ਕੇ ਵੀ ਲੋਕ ਅਵੇਅਰ ਹੋਣਗੇ, ਜਾਗਰੂਕ ਹੋਣਗੇ ਕਿ ਜਿਹੜਾ ਜਗਬਾਣੀ ਨੇ ਉਪਰਾਲਾ ਕੀਤਾ ਕਿ ਲੋਕਾਂ ਤੱਕ ਇਹ ਮੈਸੇਜ ਜਾਵੇ, ਲੋਕ ਸਮਝ ਲੈਣ ਕਿ ਇਦਾਂ ਦੀਆਂ ਕਾਲਸ ਨੂੰ ਰਿਸਪੌਂਡ ਨਹੀਂ ਕਰਨਾ, ਕਿਸੇ ਅਨਨੋਨ ਲਿੰਕ ਨੂੰ ਕਲਿੱਕ ਨਹੀਂ ਕਰਨਾ, ਅਨਨੋਨ ਐਪਸ ਆਪਣੇ ਫੋਨ ਦੇ ਵਿੱਚ ਐਡ ਨਹੀਂ ਕਰਨੀਆਂ, ਕਿਸੇ ਅਣਜਾਣ ਵਿਅਕਤੀ ਨੂੰ ਫੇਸਬੁੱਕ ਦੇ ਰਾਹੀਂ, ਸੋਸ਼ਲ ਮੀਡੀਆ ਦੇ ਕਿਸੇ ਪਲੇਟਫਾਰਮ ਰਾਹੀਂ ਕਿਸੇ ਨਾਲ ਸੰਪਰਕ ਨਹੀਂ ਕਰਨਾ, ਤਾਂ ਕਿ ਉਹ ਇਦਾਂ ਦੇ ਸ਼ਿਕਾਰ ਦਾ ਬਾਇਸ ਨਾ ਬਣੇ। ਫਿਰ ਉਹਨਾਂ ਦੀ ਐਂਜ਼ਾਈਟੀ ਦਾ, ਡਰ ਦਾ, ਫੀਅਰ ਦਾ ਬਹਾਨਾ ਬਣਾ ਕੇ ਉਹਨਾਂ ਨੂੰ ਭਾਂਪ ਕੇ ਉਹਨਾਂ ਕੋਲ ਮਨੀ ਐਕਸਟੋਰਟ ਨਾ ਕਰੇ। ਸੋ ਇਹ ਸਾਰੀਆਂ ਗੱਲਾਂ ਇਹ ਚੀਜ਼ਾਂ ਦੇ ਵਿੱਚ ਆਉਂਦੀਆਂ ਕਿ ਮੈਨੂੰ ਤਾਂ ਕਾਲ ਆਈ ਕਿ ਜਿਹੜਾ ਮੈਂ CBI ਦਾ ਆਫੀਸਰ ਬੋਲਦਾ, ਤੁਹਾਡਾ ਸਿਟੀ ਸਦਰ ਥਾਣਾ, ਜਦ ਕਿ ਸਿਟੀ ਸਦਰ ਥਾਣਾ ਕੋਈ ਇਦਾਂ ਦਾ ਹੁੰਦਾ ਹੀ ਨਹੀਂਗਾ। ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਵੀ ਭਾਂਪ ਲਈਦਾ ਕਿ ਉਹ ਬੰਦਾ, ਉਹਦੀ ਗੱਲਬਾਤ ਕਰਨ ਦਾ ਪਿਚ ਕੀ ਆ, ਟੋਨ ਕੀ ਆ, ਤਰੀਕਾ ਕੀ ਆ। ਇਹ ਸਾਰੀਆਂ ਗੱਲਾਂ ਭਾਂਪ ਲਓ। ਜੇ ਉਹ ਪੈਸੇ ਮੰਗਦਾ ਬੱਚੇ ਦੇ ਰਾਹੀਂ ਜਾਂ ਹੋਰ ਕਿਸੇ ਦੇ ਰਾਹੀਂ, ਤੇ ਤੁਸੀਂ ਆਪਣੇ ਪਰਿਵਾਰ ਦੇ ਜੀਆਂ ਨਾਲ ਗੱਲ ਕਰ ਲਓ, ਬੱਚੇ ਨਾਲ ਪਹਿਲਾਂ ਗੱਲ ਕਰ ਲਓ। ਜੇ ਫਿਰ ਕੋਈ ਇਦਾਂ ਦੀ ਐਕਟੀਵਿਟੀ ਲੱਗਦੀ ਆ ਜਾਂ ਪੈਸੇ ਗਾਇਬ ਹੁੰਦੇ ਆ, ਬੈਂਕ ਨੂੰ ਇਨਫੋਰਮ ਕਰ ਦਿਓ, ਪੁਲਿਸ ਨੂੰ ਇਨਫੋਰਮ ਕਰ ਦਿਓ, ਸਾਈਬਰ ਕ੍ਰਾਈਮ ਬ੍ਰਾਂਚ ਨੂੰ ਇਨਫੋਰਮ ਕਰ ਦਿਓ, ਜਿਹਦੇ ਨਾਲ ਤੁਹਾਡੀਆਂ ਇਹ ਸਾਰੀਆਂ ਕਮੀਆਂ ਖਾਮੀਆਂ ਤੁਹਾਨੂੰ ਸਕੈਮਸ ਲਈ ਅਲਰਟ ਉਹ ਕਰ ਦੇਣ। ਤੁਹਾਡਾ ਜੋ ਰਿਵਰਟ ਬੈਕ ਪੈਸਾ ਗਿਆ ਵੀ ਆ, ਉਹਦੀ ਲੁੱਟ ਹੋਈ ਆ, ਧੋਖਾਧੜੀ ਹੋਈ ਆ, ਉਹ ਵੀ ਤੁਹਾਨੂੰ ਵਾਪਸ ਮਿਲ ਸਕੇ। ਸੋ ਇਹ ਬੁਨਿਆਦੀ ਸ਼ਰਾਇਤ ਔਰ ਬੁਨਿਆਦੀ ਤੌਰ ਤਰੀਕੇ ਆ ਕਿ ਤੁਸੀਂ ਜਾਗਰੂਕਤਾ ਦੇ ਨਾਲ ਇਹਨਾਂ ਚੀਜ਼ਾਂ ਤੋਂ ਬਚ ਸਕੋ।
ਪਵਨ ਜੀ, ਜਿਸ ਤਰੀਕੇ ਦੇ ਨਾਲ ਤੁਹਾਨੂੰ ਕਾਲ ਆਈ ਹੈ ਜਾਂ ਇਦਾਂ ਦੀਆਂ Calls ਬਹੁਤ ਜ਼ਿਆਦਾ ਆਉਂਦੀਆਂ, ਕਈ ਵਾਰ ਆਉਂਦਾ ਕਿ ATM card ਬਣਾਉਣ ਲਈ ਸੰਪਰਕ ਕਰੋ, ਤੁਹਾਡਾ ATM card ਬਣਾਵਾਂਗੇ, ਬੈਂਕ ਦੀ ਇਨਫੋਰਮੇਸ਼ਨ ਲੈ ਲਿੱਤੀ ਜਾਂਦੀ ਆ। ਤਾਂ ਜਾਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਜੋ ਬੱਚੇ ਨੂੰ ਗ੍ਰਿਫਤਾਰ ਕਰ ਲਿਆ, ਬੱਚੇ ਕੋਲੋਂ ਵੈਪਨ ਮਿਲਿਆ, ਇਹ ਤਰੀਕੇ ਵੱਖ-ਵੱਖ ਤਰੀਕਿਆਂ ਦੇ ਨਾਲ Calls ਆਉਂਦੀਆਂ। ਇਹਨਾਂ ਤੋਂ ਬਚਣ ਵਾਸਤੇ ਕੀ ਸਾਈਬਰ ਕ੍ਰਾਈਮ ਦੇ ਨਾਲ ਰਿਲੇਟਡ ਕਿਸੇ ਅਫਸਰ ਨਾਲ ਗੱਲ ਕਰਨੀ ਚਾਹੀਦੀ ਮੌਕੇ ਦੇ ਉੱਤੇ?
ਦੇਖੋ, ਬਿਲਕੁਲ ਕਰਨੀ ਚਾਹੀਦੀ ਆ, ਲੋਕਲ ਸਾਈਬਰ ਕ੍ਰਾਈਮ ਨੂੰ ਇਨਫੋਰਮ ਕਰਨਾ ਚਾਹੀਦਾ। ਔਰ ਮੈਂ ਹਰ ਟਾਕ ਦੇ ਵਿੱਚ ਇਹ ਕਹਿੰਦਾ ਕਿ ਅੱਜ ਪੰਜਾਬ ਦੇ ਵਿੱਚ ਸਪੈਸ਼ਲੀ ਫਾਕੇ, ਡਾਕੇ, ਚਾਕੇ, ਨਾਕੇ ਔਰ ਧਮਾਕੇ, ਇਹੋ ਹੀ ਗੱਲਾਂ ਸਰਮੌਰ ਰਹਿ ਗਈਆਂ। ਲੋਕਾਂ ਨੂੰ ਆਪਣਾ ਬਚਾਅ ਆਪ ਕਰ ਲੈਣਾ ਚਾਹੀਦਾ। ਕਈ ਵਾਰ ਡਿਪਾਰਟਮੈਂਟ ਦੇ ਅਫੀਸ਼ੀਅਲਸ ਖੁਦ ਇਹਨਾਂ ਗੱਲਾਂ ਤੋਂ ਹੱਥ ਖੜੇ ਕਰ ਜਾਂਦੇ ਆ ਕਿ ਜਿਹੜੀਆਂ ਫਿਸ਼ਿੰਗ Calls ਆ, IVR Calls ਆ, ਇਹਨਾਂ ਨੂੰ ਅਸੀਂ ਫੜ ਨਹੀਂ ਪਾਉਂਦੇ। ਤੁਸੀਂ ਦੇਖੋ, ਲੋਕਾਂ ਦੇ ਪੈਸੇ ਜਦੋਂ ਜਾਂਦੇ ਆ ਤੇ ਕਿੰਨੇ ਕੁ ਲੋਕਾਂ ਨੂੰ ਵਾਪਸ ਮੁੜਦੇ ਆ? ਲੋਕ ਦਰ-ਦਰ ਦੀਆਂ ਠੋਕਰਾਂ ਖਾਂਦੇ ਆ। ਇਹਦੇ ਨਾਲੋਂ ਚੰਗਾ ਇਹ ਆ ਕਿ ਆਪ ਜੀ ਦੇ ਮੀਡੀਅਮ ਰਾਹੀਂ ਵੀ ਲੋਕਾਂ ਤੱਕ ਇਹ ਜਾਗਰੂਕਤਾ ਪਹੁੰਚੇ, ਅਵੇਅਰਨੈਸ ਕੈਂਪੇਨ ਚੱਲੇ ਕਿ ਲੋਕ ਇਦਾਂ ਦੀਆਂ ਕਿਸੇ ਤਰ੍ਹਾਂ ਦੀਆਂ ਵੀ Calls ਨੂੰ ਰਿਸਪੌਂਡ ਨਾ ਕਰਨ, ਲੋਕ ਇੰਟਰਨੈਟ ਦਾ ਸਹੀ ਇਸਤੇਮਾਲ ਕਰਨ, ਫਿਸ਼ਿੰਗ ਮਟੀਰੀਅਲ ਜਿਹੜਾ ਉਹਦੇ ਉੱਤੇ ਨਾ ਜਾਣ, ਕਲਿੱਕ ਬੇਟਸ ਦੇ ਉੱਤੇ ਨਾ ਜਾਣ, ਫਰਜ਼ੀ ਵੈਬਸਾਈਟਸ ਤੇ ਨਾ ਜਾਣ, ਗਲਤ ਐਪਸ ਆਪਣੇ ਫੋਨਸ ਦੇ ਵਿੱਚ ਇਸਤੇਮਾਲ ਨਾ ਕਰਨ। ਔਰ ਉਹ ਲੋਕ ਜਿਨ੍ਹਾਂ ਨੂੰ ਬੜੇ ਐਕਸਪਲਿਸਿਟ ਮਟੀਰੀਅਲ ਵੇਖਣ ਦਾ ਸ਼ੌਂਕ ਹੁੰਦਾ, ਕਈ ਲੋਕ, ਮੈਂ ਸੌਰੀ ਟੂ ਸੇ, ਬਜ਼ੁਰਗਾਂ ਨੂੰ ਕਈਆਂ ਨੂੰ ਬੜੀ ਆਦਤ ਹੁੰਦੀ ਆ ਕਿ ਫੋਨ ਦੇ ਵਿੱਚ ਹਰ ਤਰ੍ਹਾਂ ਦਾ ਮਟੀਰੀਅਲ ਉਹ ਵੇਖਣਾ ਬੜੇ ਸ਼ੌਂਕ ਨਾਲ ਪਸੰਦ ਕਰਦੇ ਆ। ਆਪਣੇ ਘਰ ਦੇ ਵਿੱਚ ਬੱਚਿਆਂ ਨਾਲ ਗੱਲ ਕਰਨ ਨਾ ਕਰਨ, ਫੋਨ ਦੇ ਵਿੱਚ ਵੜੇ ਰਹਿੰਦੇ ਆ। ਉਹੀ ਲੋਕ ਫਿਰ ਇਹਨਾਂ ਕਲਿੱਕ ਬੇਟਸ ਦਾ, ਉਹਨਾਂ ਫਿਸ਼ਿੰਗ Calls ਦਾ, IVR Calls ਦਾ, ਇਦਾਂ ਦੇ ਸਕੈਮਰਸ ਦਾ ਸ਼ਿਕਾਰ ਬਣਦੇ ਆ। ਮੈਂ ਖੁਦ ਕਈਆਂ ਨੂੰ ਜਾਣਦਾ ਕਿ ਜਿਹੜੇ ਲੋਕ ਕਿਸੇ ਔਰਤ ਦੀ ਆਵਾਜ਼ ਦੇ ਵਿੱਚ ਕਾਲ ਆ ਜਾਂਦੀ ਆ ਜੀ, ਮੁੰਬਈ ਫਸ ਗਿਆ, ਇੱਥੇ ਫਸ ਗਿਆ, ਤੇ ਉਹ 2-2 ਲੱਖ ਰੁਪਇਆ ਉਹਨਾਂ ਨੂੰ ਆਨਲਾਈਨ ਟ੍ਰਾਂਸਫਰ ਕਰ ਦਿੰਦੇ ਆ ਤੇ ਬਾਅਦ ਦੇ ਵਿੱਚ ਜਦੋਂ ਫੋਨ ਕਰਦੇ ਆ ਤੇ ਫੋਨ ਹੀ ਬੰਦ ਹੁੰਦਾ। ਸੋ ਇੱਥੋਂ ਸਿੱਧਾ ਸਮਝ ਆਉਂਦਾ ਕਿ ਇਦਾਂ ਦਾ ਇੱਕ ਹਨੀ ਟਰੈਪ ਵੀ ਬਣਾਇਆ ਜਾਂਦਾ, ਇੱਕ ਇਦਾਂ ਦੇ ਟਰੈਪਸ ਬਣਾਏ ਜਾਂਦੇ ਆ ਫੀਅਰ ਦੇ ਨਾਂ ਤੇ, ਐਂਜ਼ਾਈਟੀ ਦੇ ਨਾਂ ਤੇ, ਅਰੈਸਟ ਦੇ ਨਾਂ ਤੇ, ਡਰੱਗਸ ਦੇ ਨਾਂ ਤੇ, ਵੈਪਨਸ ਦੇ ਨਾਂ ਦੇ ਉੱਤੇ, ਟੈਲੀਕਾਮ ਡਿਪਾਰਟਮੈਂਟ ਦੇ ਨਾਮ ਦੇ ਉੱਤੇ, ਇੱਥੋਂ ਤੱਕ ਕਿ ਬੈਂਕ ਅਕਾਊਂਟਸ ਬੰਦ ਕਰਨ ਦੀ ਗੱਲ ਦਿੱਤੀ ਜਾਂਦੀ ਆ। ਔਰ ਜੇ ਇਹ ਵੀ ਨਾ ਸਰੇ ਤੇ ਫਿਰ ਇੱਕ ਕੋਈ ਕੁੜੀ ਅਰੇਂਜ ਕਰ ਦਿੱਤੀ ਜਾਂਦੀ ਆ, ਜਿਹੜੀ ਉਹਨਾਂ ਨੂੰ ਕਹਿੰਦੀ ਹੈ ਮੈਂ ਤੁਹਾਨੂੰ ਮਿਲਦੀ ਆ, ਤੁਸੀਂ ਆਓ, ਤੁਸੀਂ ਮੈਨੂੰ ਲੋੜ ਪੈ ਗਈ ਆ ਫੋਨ ਦੀ, ਫੋਨ ਟੁੱਟ ਗਿਆ, ਫੋਨ ਲੈ ਦਿਓ, ਪੈਸੇ ਭੇਜ ਦਿਓ। ਇਹ ਸਾਰੀਆਂ ਗੱਲਾਂ ਇਹਨਾਂ ਦਾ ਮੋਡਸ ਆਪਰੈਂਡਾਈ ਹੈਗਾ। ਖਾਸ ਕਰ ਬਜ਼ੁਰਗਾਂ ਨੂੰ, ਖਾਸ ਕਰ ਯੂਥ ਸਾਡੇ ਪੰਜਾਬ ਦੇ, ਸਾਡੇ ਦੇਸ਼ ਦੇ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਅਵੇਅਰ ਰਹਿ ਕੇ, ਜਾਗਰੂਕ ਰਹਿ ਕੇ ਇਹਨਾਂ ਨੂੰ ਉਸੇ ਵੇਲੇ ਇੰਸਟੈਂਟਲੀ ਫੋਨ ਕੱਟ ਕਰ ਦੇਣਾ ਚਾਹੀਦਾ ਔਰ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਹਰ ਜਗ੍ਹਾ ਜਾਗਰੂਕ ਕਰਨਾ ਚਾਹੀਦਾ। ਮੇਰੀ ਅਪੀਲ ਹੈ ਪੰਜਾਬ ਵਾਸੀਆਂ ਨੂੰ ਕਿ ਅਸੀਂ ਜਿਹੜੀ ਇਹ ਟਾਕ ਕਰ ਰਹੇ ਹਾਂ, ਸਿਰਫ ਆਪ ਜੀ ਦੇ ਲਈ ਆ, ਲੋਕਾਂ ਦੀ ਅਵੇਅਰਨੈਸ ਲਈ ਆ, ਲੋਕਾਂ ਦੀ ਜਾਗਰੂਕਤਾ ਲਈ ਆ। ਮੈਂ ਕਦੀ ਇਹ ਨਹੀਂ ਕਿਹਾ ਕਿ ਸ਼ੇਅਰ ਕਰੋ, ਪਰ ਮੈਂ ਇਸ ਟਾਕ ਨੂੰ ਜ਼ਰੂਰ ਕਹੂੰਗਾ ਕਿ ਸ਼ੇਅਰ ਕਰੋ, ਆਪਣੇ ਬਜ਼ੁਰਗਾਂ ਤੱਕ ਪਹੁੰਚਾ ਦਿਓ ਤਾਂ ਕਿ ਉਹ ਸਮਝ ਜਾਣ, ਕਿਸੇ ਵੀ ਇਦਾਂ ਦੀ ਦੁਰਘਟਨਾ ਦਾ ਸ਼ਿਕਾਰ ਉਹ ਨਾ ਹੋਣ ਔਰ ਆਪਣੀ ਸਾਰੀ ਉਮਰ ਭਰ ਦੀ ਕਮਾਈ ਕਿਤੇ ਗਵਾ ਨਾ ਬੈਠਣ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਪਵਨ ਜੀ, ਤਾਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਜੋ ਠੱਗੀ ਠੋਰੀ ਦਾ ਮਾਮਲਾ ਸਾਹਮਣੇ ਆ ਰਿਹਾ, ਤਾਂ ਉਸ ਨੂੰ ਰੋਕਣ ਲਈ ਇੱਕ ਅਵੇਅਰਨੈਸ ਲਈ ਵੀਡੀਓ ਜਿਹੜੀ ਅੱਜ ਅਸੀਂ ਸ਼ੇਅਰ ਕਰ ਰਹੇ ਹਾਂ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜੇ ਉਹ ਲੋਕ ਜਿਹੜੇ ਪੜ੍ਹੇ ਲਿਖੇ ਵੀ ਨਹੀਂ ਆ ਤਾਂ ਜਾਂ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਆ, ਤਾਂ ਉਹਨਾਂ ਲਈ ਇਹ ਵੀਡੀਓ ਜ਼ਰੂਰ ਅਹਿਮ ਹੈਗੀ ਆ ਕਿ ਜਿਹੜੇ ਵੀ ਆਨਲਾਈਨ ਤਰੀਕੇ ਦੇ ਨਾਲ ਜੋ ਠੱਗੀ ਠੋਰੀ ਕਰਦੇ, ਉਹ ਤੋਂ ਬਚਣ ਵਾਸਤੇ ਤੁਹਾਨੂੰ ਅੱਜ ਜਿਸ ਤਰੀਕੇ ਨਾਲ ਪਵਨ ਹੋਣਾ ਨੇ ਦੱਸਿਆ ਕਿ ਇਹ ਚੀਜ਼ਾਂ ਤੋਂ ਬਚਣ ਵਾਸਤੇ ਸਾਈਬਰ ਕ੍ਰਾਈਮ ਦਾ ਸਹਾਰਾ ਜ਼ਰੂਰ ਲੈਣਾ ਚਾਹੀਦਾ ਤੇ ਜਾਂ ਫਿਰ ਆਪਣੇ ਪਰਿਵਾਰ ਨਾਲ ਇੱਕ ਵਾਰ ਜ਼ਰੂਰ ਡਿਸਕਸ਼ਨ ਕਰਨੀ ਚਾਹੀਦੀ ਹੈ। ਤਾਂ ਇਹ ਜ਼ਰੂਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜਿਹੜੇ ਉਹ ਲੋਕ ਜਿਹੜੇ ਠੱਗੀ ਠੋਰੀ ਦਾ ਸ਼ਿਕਾਰ ਹੋ ਚੁੱਕੇ ਨੇ ਜਾਂ ਹੋ ਨਾ ਸਕਣ, ਜਿਹੜੇ ਆਉਣ ਵਾਲੇ ਲੋਕ ਜਿਹੜੇ ਹੋਰ ਹੋ ਨਾ ਸਕਣ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।